ਦੇਖੋ, ਪਾਕਿਸਤਾਨ ਲਗਾਤਾਰ ਕੋਸ਼ਿਸ਼ ਕਰਦਾ ਰਿਹਾ ਕਿ ਡਰੋਨ ਦੇ ਮਾਧਿਅਮ ਰਾਹੀਂ ਅਵੈਧ ਸਮੱਗਰੀ ਜਿਹੜੀ ਆ ਉਹ ਬਾਰਡਰ ਏਰੀਆ ਦੇ ਵਿੱਚ ਭੇਜਦਾ ਰਹੇ। ਪਰੰਤੂ ਮੈਂ ਬਾਰ-ਬਾਰ ਇੱਕੋ ਗੱਲ ਕਹਿੰਦਾ ਹੁੰਦਾ ਕਿ ਬੀਐਸਐਫ ਤੇ ਪੰਜਾਬ ਪੁਲਿਸ ਬਾਰਡਰ ਤੇ ਪੂਰੀ ਤਰ੍ਹਾਂ ਸਤਰਕ ਤੇ ਚੁਕੰਨੀ ਹੈ। ਇਸੇ ਲੜੀ ਦੇ ਵਿੱਚ ਅੱਜ ਇੱਕ ਬੜੀ ਵੱਡੀ ਸਫਲਤਾ ਹਾਸਲ ਹੋਈ ਹੈ, ਜਦੋਂ ਕਿ ਇੱਕ ਜਿਹੜਾ ਡਰੋਨ ਹੈ DJI matrix, ਜਿਹੜਾ ਇਹ ਰਿਕਵਰ ਹੋਇਆ, ਮੇਡ ਇਨ ਚਾਈਨਾ। ਮੈਂ ਇਹਦੇ ਵਿੱਚ ਦੱਸਣਾ ਚਾਹੁੰਦਾ ਕਿ ਕੱਲ ਮੀਆਂਵਾਲ ਉਤਾੜ ਦੇ ਵਿੱਚ 8:30 ਵਜੇ ਦੇ ਕਰੀਬ ਇੱਕ ਡਰੋਨ ਐਕਟੀਵਿਟੀ ਬੀਐਸਐਫ ਵੱਲੋਂ ਨੋਟਿਸ ਦੇ ਵਿੱਚ ਆਈ। ਨੋਟਿਸ ਦੇ ਵਿੱਚ ਆਉਣ ਤੋਂ ਬਾਅਦ ਜਿਹੜੇ ਇਕਵਿਪਮੈਂਟ ਬਾਰਡਰ ਤੇ ਲੱਗੇ ਆ ਉਹ ਔਨ ਹੋ ਗਏ ਤੇ ਉਸ ਤੋਂ ਉਪਰੰਤ ਜਿਹੜੀ ਆ ਸਰਚ ਆਪਰੇਸ਼ਨ ਕੀਤਾ ਗਿਆ। ਪਹਿਲਾਂ ਸਰਚ ਆਪਰੇਸ਼ਨ ਰਾਤ ਨੂੰ ਵੀ ਕੀਤਾ ਗਿਆ, ਕਿਉਂਕਿ ਕਣਕ ਦੀ ਫਸਲ ਜਿਹੜੀ ਆ ਬਹੁਤ ਉੱਚੀ ਹੋ ਚੁੱਕੀ ਆ। ਰਾਤ 12-1 ਵਜੇ ਤੱਕ ਵੀ ਜਿਹੜਾ ਸਰਚ ਆਪਰੇਸ਼ਨ ਚੱਲਦਾ ਰਿਹਾ ਤੇ ਸਵੇਰ ਫੇਰ ਜਿਹੜਾ ਅਰਲੀ ਮਾਰਨਿੰਗ ਤੋਂ ਬੀਐਸਐਫ ਤੇ ਪੰਜਾਬ ਪੁਲਿਸ ਨੇ ਸਾਂਝਾ ਸਰਚ ਆਪਰੇਸ਼ਨ ਕੀਤਾ। ਇਸ ਸਾਂਝੇ ਸਰਚ ਆਪਰੇਸ਼ਨ ਦੇ ਵਿੱਚ ਜਿਹੜਾ ਆ ਡਰੋਨ ਰਿਕਵਰ ਹੋਇਆ। ਮੈਂ ਇੱਥੇ ਦੱਸਣਾ ਚਾਹਾਂਗਾ ਕਿ ਜਿੱਥੇ ਅਸੀਂ ਡਰੋਨ ਤੇ ਹੈਰੋਇਨ ਦੀ ਰਿਕਵਰੀ ਕਰ ਰਹੇ ਹਾਂ, ਉੱਥੇ ਡਰੋਨ ਨਾਲ ਰਿਲੇਟਡ ਗਤੀਵਿਧੀਆਂ ਦੇ ਵਿੱਚ ਸ਼ਾਮਲ ਵਿਅਕਤੀਆਂ ਨੂੰ ਵੀ ਗ੍ਰਿਫਤਾਰ ਕਰ ਰਹੇ ਹਾਂ। ਤੁਹਾਨੂੰ ਯਾਦ ਹੋਵੇਗਾ ਕਿ ਪਰਸੋਂ ਦੇ ਜਿਹੜੀ ਅਸੀਂ ਡੱਲ ਪਿੰਡ ਤੋਂ ਜਿੱਥੇ ਹੈਰੋਇਨ ਰਿਕਵਰ ਕੀਤੀ ਆ, ਉੱਥੇ ਡਰੋਨ ਐਕਟੀਵਿਟੀਆਂ ਦੇ ਵਿੱਚ ਸ਼ਾਮਲ ਜਿਹੜੇ ਆ ਵਿਅਕਤੀਆਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਆ। ਸੋ ਇਸ ਸੰਬੰਧੀ ਜਿਹੜਾ ਥਾਣਾ ਖੇਮਕਰਨ ਵਿਖੇ ਕੇਸ ਰਜਿਸਟਰ ਕਰ ਲਿਆ ਗਿਆ। ਇਹਦੀ ਟੈਕਨੀਕਲ ਤਰੀਕਿਆਂ ਦੇ ਨਾਲ ਇਨਵੈਸਟੀਗੇਸ਼ਨ ਕੀਤੀ ਜਾਊਗੀ ਤੇ ਜਿਨ੍ਹਾਂ ਨੇ ਇਹ ਡਰੋਨ ਮੰਗਾਇਆ, ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਤੇ ਸਲਾਖਾਂ ਦੇ ਪਿੱਛੇ ਭੇਜਿਆ ਜਾਊਗਾ। ਮੈਂ ਜਿੱਥੇ ਲੋਕਾਂ ਦੇ ਸਹਿਯੋਗ ਦੀ ਸ਼ਲਾਘਾ ਵੀ ਕਰਦਾ ਤੇ ਅਪੀਲ ਵੀ ਕਰਦਾ ਕਿ ਆਓ ਆਪਾਂ ਆਪਣੇ ਪੰਜਾਬ ਨੂੰ, ਆਪਣੇ ਬਾਰਡਰ ਏਰੀਆ ਨੂੰ ਬਚਾਈਏ ਤੇ ਸੱਚੀ ਸੁੱਚੀ ਇਤਲਾਹ ਬੀਐਸਐਫ ਤੇ ਪੰਜਾਬ ਪੁਲਿਸ ਨੂੰ ਦਈਏ। ਤੇ ਜਿੱਥੇ ਇਸ ਇਤਲਾਹ ਦੇਣ ਦੇ ਬਦਲੇ ਜਿਹੜੇ ਨਗਦ ਇਨਾਮ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਵੀ ਦਿੱਤੇ ਜਾਂਦੇ ਨੇ। ਸੋ ਜਿਹੜੇ ਇਸ ਡਰੋਨ ਐਕਟੀਵਿਟੀਜ਼ ਦੇ ਵਿੱਚ ਸ਼ਾਮਲ, ਗਤੀਵਿਧੀਆਂ ਦੇ ਵਿੱਚ, ਸਮਗਲਿੰਗ ਦੇ ਵਿੱਚ ਸ਼ਾਮਲ ਨੇ, ਉਹ ਚੰਦ ਕੁ ਪੈਸਿਆਂ ਦੀ ਖਾਤਰ ਜਿਹੜੀਆਂ ਇਸ ਗਤੀਵਿਧੀਆਂ 'ਚ ਸ਼ਾਮਲ ਹੁੰਦੇ ਆ। ਪਰ ਮੈਂ ਦੱਸਣਾ ਚਾਹਾਂਗਾ, ਜਿੱਥੇ ਅਸੀਂ ਇਹਨਾਂ ਸਮਗਲਰਾਂ ਨੂੰ ਗ੍ਰਿਫਤਾਰ ਕਰਦੇ ਆ, ਉੱਥੇ ਉਹਨਾਂ ਦੀਆਂ ਬਣਾਈਆਂ ਅਵੈਧ ਜਿਹੜੀਆਂ ਜਾਇਦਾਦਾਂ ਨੇ, ਉਹਨਾਂ ਨੂੰ ਵੀ ਜ਼ਬਤ ਕਰਦੇ ਆ। ਜੇ ਤਰਨਤਾਰਨ ਜ਼ਿਲ੍ਹੇ ਦੀ ਗੱਲ ਕਰੀਏ ਤੇ 275 ਕਰੋੜ ਦੀ ਜਾਇਦਾਦ ਜਿਹੜੀ ਸਮਗਲਰਾਂ ਨੇ ਬਣਾਈ ਆ, ਉਹ ਅਸੀਂ ਫਰੀਜ਼ ਕਰਾ ਚੁੱਕੇ ਹਾਂ, ਜਿਹਦੀ ਅਗਲੀ ਪ੍ਰੋਸੀਡਿੰਗ ਜਿਹੜੀ ਚੱਲ ਰਹੀ ਆ। ਜਿਹੜੇ ਹੁਣ ਗ੍ਰਿਫਤਾਰ ਕੀਤੇ ਆ, ਉਹਨਾਂ ਦੀਆਂ ਵੀ ਪ੍ਰੋਸੀਡਿੰਗਾਂ ਚੱਲ ਰਹੀਆਂ ਨੇ। ਸੋ ਮੈਂ ਜਿੱਥੇ ਅਪੀਲ ਕਰਦਾ ਲੋਕਾਂ ਨੂੰ ਕਿ ਇਸ ਦੀ ਜਿਹੜੀ ਇਤਲਾਹ ਦੇਣ, ਇਤਲਾਹ ਦੇਣ ਤੇ ਉਹਨਾਂ ਦਾ ਨਾਂ ਗੁਪਤ ਰੱਖਿਆ ਜਾਊਗਾ ਤੇ ਨਗਦ ਇਨਾਮ ਵੀ ਦਿੱਤੇ ਜਾਣਗੇ। ਉੱਥੇ ਮੈਂ ਤਾੜਨਾ ਕਰਦਾ ਇਸ ਗਤੀਵਿਧੀਆਂ 'ਚ ਸ਼ਾਮਲ ਕਾਲੀਆਂ ਭੇਡਾਂ ਨੂੰ ਕਿ ਉਹਨਾਂ ਨੂੰ ਕਿਸੇ ਵੀ ਹਾਲਤ ਦੇ ਵਿੱਚ ਬਖਸ਼ਿਆ ਨਹੀਂ ਜਾਵੇਗਾ।